ਵੀਰ ਜੀ, ਕਿੱਥੋਂ ਆਏ ਸੀ ਆਪਾਂ?
ਹਾਂਜੀ, ਤਰਨ ਤਾਰਨ ਜ਼ਿਲ੍ਹੇ ਤੋਂ ਜੀ।
ਤਰਨ ਤਾਰਨ ਜ਼ਿਲ੍ਹੇ ਤੋਂ। ਕਿੰਨਾ ਭਿਆਨਕ ਜ਼ਖਮ ਸੀ, ਆਪਣੇ ਆਪ ਦੱਸ ਦਿਓ ਇੱਕ ਵਾਰੀ।
ਹਾਂਜੀ, ਬਹੁਤ ਭਿਆਨਕ ਜ਼ਖਮ ਹੈ ਜੀ।
ਕਿੰਨਾ ਭਿਆਨਕ?
ਜਾਨ ਵੀ ਜਾ ਸਕਦੀ ਹੈ ਜੀ ਮੇਰੀ।
ਪੂਰੀ ਰੀੜ੍ਹ ਦੀ ਹੱਡੀ ਬਾਹਰ ਸੀ ਉਹਦੀ।
ਹਾਂਜੀ।
ਹਨਾ ਭੈਣ ਜੀ, ਕਿੰਨਾ ਵੱਡਾ ਜ਼ਖਮ ਸੀ? ਐਡਾ ਵੱਡਾ?
ਹਾਂਜੀ।
ਹਾਂ।
ਹਾਂਜੀ।
ਪੂਰਾ ਹੱਥ ਪੈਂਦਾ ਸੀਗਾ?
ਹਾਂਜੀ।
ਪੂਰੀ ਰੀੜ੍ਹ ਦੀ ਹੱਡੀ ਦਿਖਦੀ ਸੀ?
ਹਾਂਜੀ, ਹਾਂਜੀ ਵੀਰ ਜੀ।
ਸੰਗਤ ਜੀ, ਕਿੱਥੇ ਖੜੇ ਆ? Serve Humanity Serve God, ਮਾਨਵਤਾ ਦੀ ਸੇਵਾ, ਰੱਬ ਦੀ ਸੇਵਾ। ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ, ਪਿੰਡ ਮਦਨਹੇੜੀ, ਖਰੜ ਦੇ ਨੇੜੇ ਹੈ ਨਾ, ਉੱਥੇ ਇਹ ਸਾਰੀ ਸੇਵਾਵਾਂ ਚੱਲਦੀਆਂ ਨੇ। ਭੈਣ ਜੀ, ਪੈਸਾ ਕਿੰਨਾ ਲੱਗਿਆ? ਤੁਸੀਂ 6 ਮਹੀਨੇ ਰਹਿ ਕੇ ਜਾ ਰਹੇ ਹੋ।
ਕੋਈ ਵੀਰ ਜੀ ਪੈਸਾ ਨਹੀਂ ਲੱਗਾ।
ਕੋਈ 10 ਰੁਪਏ, 100 ਰੁਪਏ?
ਨਹੀਂ ਨਹੀਂ, ਕੋਈ ਪੈਸਾ ਨਹੀਂ। ਹਰ ਇੱਕ ਸਹੂਲਤ ਮਿਲੀ ਸਾਨੂੰ।
ਕਿਸੇ ਵੀ ਤਰ੍ਹਾਂ ਦੇ ਖਾਣਾ ਪੀਣਾ ਰਹਿਣ ਦੇ ਵਿੱਚ?
ਨਹੀਂ ਨਹੀਂ ਵੀਰ ਜੀ।
ਜਦ ਅਸੀਂ ਤੁਹਾਡੇ ਕੋਲ ਆਏ ਸੀ ਜਾਂ ਸਾਡੇ ਨਾਲ ਫੋਨ ਤੇ ਗੱਲ ਹੋਣੀ ਸ਼ੁਰੂ ਹੋਈ ਸੀ, ਤੁਸੀਂ ਸਭ ਤੋਂ ਪਹਿਲਾਂ ਮਨ 'ਚ ਵਿਚਾਰ ਇਹੀ ਆਉਂਦਾ ਕਿ ਪੈਸਾ ਕਿੰਨਾ ਲੱਗੇਗਾ।
ਹਾਂਜੀ ਹਾਂਜੀ ਆਉਂਦਾ।
ਕਿਉਂਕਿ ਇਲਾਜ ਦੇ ਦੌਰਾਨ ਪਹਿਲਾਂ ਹੀ ਬਹੁਤ ਜ਼ਿਆਦਾ ਪੈਸਾ ਲੱਗਿਆ ਹੁੰਦਾ, ਕਰਜ਼ੇ ਚੜ੍ਹੇ ਹੁੰਦੇ ਆ, ਹਨਾ? ਤੇ ਫਿਰ ਜਦ ਅਸੀਂ ਤੁਹਾਨੂੰ ਲੈਣ ਆਏ ਸੀਗੇ ਉੱਥੋਂ, ਉਸ ਟਾਈਮ ਸੋਚਿਆ ਸੀ ਪੈਸਾ?
ਹਾਂਜੀ, ਸੋਚਿਆ ਤਾਂ ਹੈਗਾ ਸੀ ਕਿੰਨੇ ਕੁ ਪੈਸੇ ਲੱਗਣੇ, ਬਾਅਦ 'ਚ ਦੱਸਿਆ ਵੀ ਕੋਈ ਪੈਸਾ ਨਹੀਂ ਲੱਗਣਾ, ਫ੍ਰੀ ਤੁਹਾਡੀ ਸੇਵਾ ਕਰਾਂਗੇ।
ਯਕੀਨ ਹੁੰਦਾ ਸੀਗਾ? ਕਿਉਂਕਿ ਸਾਨੂੰ ਬਹੁਤ ਸਾਰੇ ਵੀਰ ਭੈਣ ਇਹੀ ਕਹਿੰਦੇ, ਇਹ ਕਿਵੇਂ ਹੋ ਸਕਦਾ ਹੈ, ਇਹ ਪੋਸੀਬਲ ਨਹੀਂ ਹੈ। ਯਕੀਨ ਹੁੰਦਾ ਸੀ ਉਸ ਟਾਈਮ?
ਨਹੀਂ, ਉਸ ਟਾਈਮ ਤੇ ਨਹੀਂ, ਪਰ ਚਲੋ ਬਾਅਦ 'ਚ ਯਕੀਨ ਹੋ ਗਿਆ ਸੀ ਸਾਨੂੰ।
ਯਕੀਨ ਹੋ ਗਿਆ ਸੀ।
ਵੀ ਸੱਚ ਹੈ।
ਬਹੁਤ ਸਾਰੀਆਂ ਭੈਣਾਂ ਖੜੀਆਂ ਨੇ ਇੱਥੇ।
ਹਾਂਜੀ।
ਕਿਉਂਕਿ ਇੱਕ ਔਰਤ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਮਨ ਦੇ ਵਿੱਚ ਵਿਚਾਰ ਇਹੀ ਆਉਂਦਾ ਹੈ, ਖਾਸ ਕਰ ਇੱਕ ਔਰਤ ਪੇਸ਼ੈਂਟ ਹੋਵੇ, ਜਿਵੇਂ ਆ ਭੈਣ ਬੈਠੀ ਹੈ, ਕਿ ਮਲ ਮੂਤਰ ਦਾ ਤਿਆਗ ਹੋ ਜਾਏਗਾ, ਲੋਕ ਕਿਆ ਕਹਿਣਗੇ, ਹਨਾ?
ਹਾਂਜੀ।
ਉਸ ਚੀਜ਼ ਦੀ ਸ਼ਰਮ ਹੁੰਦੀ ਹੈ। ਤੇ ਤੁਹਾਨੂੰ ਇੱਥੇ ਆ ਕੇ ਕਿਸੇ ਤਰੀਕੇ ਦੀ ਪਰੇਸ਼ਾਨੀ ਆਈ ਇਸ ਚੀਜ਼ ਨੂੰ ਲੈ ਕੇ?
ਨਹੀਂ ਵੀਰ ਜੀ, ਕੋਈ ਪਰੇਸ਼ਾਨੀ ਨਹੀਂ।
ਇੱਕ ਔਰਤ ਹੋਣ ਦੇ ਨਾਤੇ, ਫੀਮੇਲ ਹੋਣ ਦੇ ਨਾਤੇ?
ਨਹੀਂ, ਬਹੁਤ ਵਧੀਆ ਦਿਨ ਲੰਘੇ 6 ਮਹੀਨੇ। ਘਰ ਪਰਿਵਾਰ ਵਾਂਗੂ ਲੰਘਿਆ, ਹਾਂਜੀ।
ਪਤਾ ਵੀ ਨਹੀਂ ਚੱਲਿਆ। ਬਹੁਤ ਸ਼ੁਕਰ। ਬਹੁਤ ਸਾਰੀਆਂ ਭੈਣਾਂ ਨੇ, ਬਹੁਤ ਸਾਰੇ ਪੇਸ਼ੈਂਟ ਨੇ, ਇੱਥੇ ਨਿਸ਼ੁਲਕ ਸੇਵਾ ਚੱਲਦੀ ਹੈ। ਇੱਥੇ ਖਾਣ ਦੀ, ਪੀਣ ਦੀ, ਰਹਿਣ ਦੀ ਸਾਰੀ ਸੁਵਿਧਾਵਾਂ ਅਕਾਲ ਪੁਰਖ ਦੀ ਸੰਗਤ ਨਿਭਾਉਂਦੀ ਹੈ ਨਾ। ਦਵਾਈਆਂ ਤੋਂ ਲੈ ਕੇ ਆਪਰੇਸ਼ਨ ਸਪਾਂਸਰ ਕੀਤੇ ਜਾਂਦੇ ਹੈ। ਸਾਡੇ ਨਾਲ ਜ਼ਰੂਰ ਜੁੜੋ, ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ, ਕਿਉਂਕਿ ਘਰਾਂ ਦੇ ਵਿੱਚ ਪਏ ਪਏ ਪੇਸ਼ੈਂਟ ਮੌਤ ਵੱਲ ਵਧ ਰਹੇ ਹੈ, ਜ਼ਖਮਾਂ ਦੇ ਵਿੱਚ ਪਏ ਹੈ, ਕੀੜੇ ਪਏ ਹੋਏ ਨੇ। ਬਹੁਤ ਔਖੇ ਹਾਲਾਤਾਂ ਵਿੱਚ ਹੌਲੀ ਹੌਲੀ ਸਿਸਕ ਸਿਸਕ ਕੇ ਸਿਰਫ ਪੇਸ਼ੈਂਟ ਨਹੀਂ ਮਰਦਾ, ਉਸ ਦੇ ਨਾਲ ਉਹਦੇ ਬੱਚੇ, ਹਰ ਕੋਈ ਪ੍ਰਭਾਵਿਤ ਹੁੰਦਾ ਹੈ। ਜੇ ਇਹ ਪੇਸ਼ੈਂਟ ਪੂਰੇ ਹੋ ਜਾਂਦੇ, ਇਹਨਾਂ ਦੇ ਬੱਚੇ ਤੱਕ ਪ੍ਰਭਾਵਿਤ ਹੁੰਦੇ। ਉਸ ਟਾਈਮ ਹਸਪਤਾਲ ਦੇ ਵਿੱਚ 1.5 ਲੱਖ ਰੁਪਏ ਲੱਗੇ ਸੀ, ਕਿੰਨੇ ਦਿੱਤੇ?
ਹਾਂਜੀ। ਹਾਂਜੀ ਵੀਰ ਜੀ, ਉਹਨਾਂ ਨੇ 1.5 ਲੱਖ ਮੰਗਿਆ ਤੇ ਲੱਖ ਰੁਪਏ ਦੇ ਕਰੀਬ ਭਰਿਆ ਸੀ ਉਹਨਾਂ ਦੇ ਕੋਲ।
ਕਿਸ ਗੱਲ ਦਾ ਪਤਾ?
ਬਸ ਇਹੋ ਹੀ, ਉਹਨਾਂ ਨੇ 3 ਦਿਨ 4 ਦਿਨ ਐਡਮਿਟ ਕੀਤਾ, ਦਵਾਈ ਦਿੰਦੇ ਰਹੇ।
Operation ਕੀਤਾ ਸੀ?
ਨਹੀਂ, ਆਪਰੇਸ਼ਨ ਨਹੀਂ ਕੀਤਾ। ਆਪਰੇਸ਼ਨ ਦਾ ਅਲੱਗ ਤੋਂ 2.5 ਲੱਖ ਰੁਪਇਆ ਮੰਗਦੇ ਸੀ ਉਹ।
ਤੁਹਾਨੂੰ ਪਤਾ ਤੁਹਾਡਾ ਕੁਝ ਵੀ ਪੈਸਾ ਨਹੀਂ ਲੱਗਿਆ, 5-10 ਹਜ਼ਾਰ ਰੁਪਏ ਦਾ ਖਰਚਾ ਸੀ ਸਿਰਫ।
ਹਾਂਜੀ ਹਾਂਜੀ।
ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਅਕਾਲ ਪੁਰਖ ਦੀ ਸੰਗਤ ਹੈ, ਸਾਰੀ ਨਿਸ਼ੁਲਕ ਸੇਵਾ ਚੱਲਦੀ ਹੈ। ਤੁਸੀਂ ਸਾਡੇ ਵੀਡੀਓ ਜ਼ਰੂਰ ਸਾਂਝੇ ਕਰਕੇ ਵੀਰ ਭੈਣਾਂ ਦੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਜ਼ਰੂਰ ਸਹਿਯੋਗ ਕਰੋ। ਭੈਣਾਂ ਬਹੁਤ ਖੜੀ ਨੇ। ਭੈਣੇ, ਇੱਕ ਅੱਗੇ ਆਇਓ ਪਲੀਜ਼, ਤੁਹਾਡੀ ਗੱਲ ਲਗਾਤਾਰ ਹੋ ਰਹੀ ਹੈ, ਮੈਨੂੰ ਸੰਗਤ ਪੁੱਛਦੀ ਹੁੰਦੀ ਹੈ। ਬੇਟੀ ਬਾਰੇ ਕੀ ਹਾਲ ਨੇ ਤੁਹਾਡੇ?
ਹਾਂਜੀ, ਠੀਕ ਆ ਹੁਣ ਤਾਂ, ਨੱਕ ਦੀ ਪਾਈਪ ਵੀ ਨਿਕਲ ਗਈ।
ਮੈਂ ਤੁਹਾਨੂੰ ਕਿਹਾ ਸੀਗਾ ਤਿੰਨ ਪਾਈਪਾਂ ਨੇ, ਹੌਲੀ ਹੌਲੀ ਤਿੰਨੇ ਪਾਈਪਾਂ ਕੱਢਾਂਗੇ, ਰਾਤੋਂ ਰਾਤ ਨਹੀਂ ਨਿਕਲਦੀਆਂ ਨਾ।
ਹਾਂਜੀ।
ਆਪਣੀ ਜੇ ਛੋਟੀ ਜੀ ਰੱਬ ਨਾ ਕਰੇ ਹੱਡੀ ਵੀ ਟੁੱਟ ਜਾਏ, ਉਹਨੂੰ ਵੀ ਠੀਕ ਹੋਣ ਚ 6 ਮਹੀਨੇ ਤਾਂ ਲੱਗਦੇ ਹੀ ਹੈ ਨਾ।
ਹਾਂਜੀ।
ਇਲਾਜ ਨੂੰ ਟਾਈਮ ਤਾਂ ਲੱਗਣਾ ਹੀ ਹੈ, ਹਨਾ? ਹੁਣ ਬੇਟੀ ਅੱਗੇ ਨਾਲੋਂ ਠੀਕ ਹੋ ਰਹੀ ਹੈ?
ਹਾਂਜੀ, ਹੁਣ ਮੂੰਹ ਨਾਲ ਹੀ ਖਾਂਦੀ, ਹਾਂਜੀ।
ਹੌਲੀ ਹੌਲੀ। ਉਮੀਦ ਉਮੀਦ ਹਾਂ।
ਮੂੰਹ ਨਾਲ ਖਾਂਦੀ ਆ।
ਮੂੰਹ ਨਾਲ ਖਾਣ ਲੱਗ ਗਈ।
ਹਾਂਜੀ।
ਇਹ ਉਹ ਇਹਨਾਂ ਦੀ 15-16 ਸਾਲ ਦੀ ਛੋਟੀ ਬੇਟੀ ਨੂੰ ਹਸਪਤਾਲ ਜਲੰਧਰ ਦਾ ਬਹੁਤ ਹੀ ਨਾਮੀ ਹਸਪੀਟਲ ਹੈ, ਬਹੁਤ ਹੀ ਵੱਡਾ ਹਸਪੀਟਲ ਹੈ। ਪਿਛਲੀ ਵਾਰ ਨਾਮ ਲਿੱਤਾ ਸੀ, ਬੜੇ ਲੋਕ ਰੌਲਾ ਪਾਉਣ ਲੱਗ ਗਏ ਸੀਗੇ। ਚਲੋ ਇਸ ਵਾਰ ਨਾਮ ਨਹੀਂ ਲੈਂਦੇ, ਲੇਕਿਨ ਲੋਕ ਜਾਣਦੇ ਹੀ ਆ, ਇੱਕ ਬਹੁਤ ਵੱਡਾ ਪ੍ਰਾਈਵੇਟ ਹਸਪੀਟਲ ਹੈ ਜਲੰਧਰ ਦਾ। ਸੱਪ ਨੇ ਵੱਢਿਆ ਨਹੀਂ ਸੀ, ਫੇਰ ਵੀ ਐਂਟੀ ਵੈਨਮ ਦਿੱਤਾ ਸੀ ਔਰ ਜਦ ਪੀਜੀਆਈ ਪਹੁੰਚੇ ਤਾਂ ਪੀਜੀਆਈ ਜਾ ਕੇ ਚੱਲਿਆ ਪਤਾ ਕਿ ਸੱਪ ਨੇ ਵੱਢਿਆ ਹੀ ਨਹੀਂ ਹੈ। ਮਤਲਬ ਇਸ ਹੱਦ ਤੱਕ ਜ਼ਮੀਰਾਂ ਗਿਰ ਜਾਂਦੀਆਂ, ਚਾਰ ਪੈਸੇ ਕਮਾਉਣ ਲਈ ਕਿਸੇ ਦੀ ਜ਼ਿੰਦਗੀਆਂ ਨਾਲ ਖੇਡ ਜਾਂਦੇ ਆ। ਐਨੀ ਹਾਓ, ਅੱਗੇ ਵਧਦੇ ਹਾਂ। ਤੁਸੀਂ ਆਪਣੇ ਵੀਡੀਓ ਜ਼ਰੂਰ ਸਾਂਝੇ ਕਰਿਓ ਔਰ ਅੱਗੇ ਤੱਕ ਲੋਕਾਂ ਤੱਕ ਸੁਨੇਹਾ ਜ਼ਰੂਰ ਪਹੁੰਚਾਇਓ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।